ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਾਤਮੇ ਲਈ ਚਲਾਈ ਗਈ ਮਹਮਤ ਜੁੱਦ ਨਸ਼ਾ ਵਿਰੋਧੀ ਅਧਿਨ ਡਿਪਟੀ ਕਮਿਸ਼ਨਰ ਫਰੀਦਕੋਟ ਸ਼੍ਰੀਮਤੀ ਪੂਨਮ ਕੌਰ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸਿਵਲ ਸਰਜਨ ਫਰੀਦਕੋਟ ਡਾਕਟਰ ਚੰਦਰ ਸ਼ੇਖਰ ਕੱਕੜ ਦੀ ਅਗਵਾਈ ਹੇਠ ਪੁਲਿਸ ਵਿਭਾਗ ਦੇ ਸਹਿਯੋਗ ਨਾਲ ਜ਼ਿਲ੍ਹੇ ਅੰਦਰ ਚੱਲ ਰੇ ਅਣਅਧਿਕਾਰਤ ਨਸ਼ਾ ਸੜਾਉ ਕੇਂਦਰਾ ਵਿਰੁੱਧ ਕਾਰਵਾਈ ਲਗਾਤਾਰ ਜਾਰੀ ਹੈ ਇਸੇ ਤਹਿਤ ਅੱਜ ਪਿੰਡ ਪੰਜਗਰਾਈ ਕਲਾਬੀ ਕੇ ਚੱਲ ਰੇ ਅਣ ਅਧਿਕਾਰਤ ਨਸ਼ਾ ਹਟਾਊ ਕੇਂਦਰ ਨੂੰ ਜ਼ਿਲ੍ਹਾ ਪ੍ਰਸ਼ਾਸਨ ਪੁਲਿਸ ਦੀ ਸੇਧ ਭਾਗ ਦੀ ਟੀਮ ਵੱਲੋਂ ਸੀਲ ਕੀਤਾ ਗਿਆ ਅਤੇ ਇੱਥੇ ਦਾਖਲ ਮਰੀਜ਼ਾਂ ਨੂੰ ਸਰਕਾਰੀ ਨਸ਼ਾ ਹਟਾਊ ਕੇਂਦਰ ਵਿੱਚ ਦਾਖਲ ਕਰਵਾਇਆ ਗਿਆ ਫਰੀਦਕੋਟ ਤੋਂ ਲਵਰਾਜ ਸ਼ਰਮਾ ਦੀ ਰਿਪੋਰਟ ਅੱਜ ਸਰੂਜਿਲ੍ਹਾ ਪ੍ਰਸ਼ਾਸਨ ਨੂੰ ਇੱਕ ਟਿਪ ਮਿਲੀ ਸੀ ਜਿਸ ਦੇ ਤਹਿਤ ਅਸੀਂ ਮੋਗਾ ਰੋਡ ਉੱਪਰ ਜੋ ਬਾਬਾ ਜੋਰਾਵਰ ਸਿੰਘ ਜੀ ਗੁਰਮਤਿ ਵਿਦਿਆਲਿਆ ਵੈਲਫੇਅਰ ਸੁਸਾਇਟੀ ਹੈ ਉਹਨਾਂ ਵੱਲੋਂ ਇੱਕ ਨਜਾਇਜ਼ ਅਨਧਿਕਾਰਤ ਨਸ਼ਾ ਸੜਾਊ ਕੇਂਦਰ ਚਲਾ ਰਹੇ ਸੀ ਜਿਸ ਤੇ ਅਸੀਂ ਸਾਡੇ ਸੀਨੀਅਰ ਮੈਡੀਕਲ ਅਫਸਰ ਡਾਕਟਰ ਬ੍ਰਿੰਦਰਦੀ ਦੇਖ ਰੇ ਇੱਕ ਟੀਮ ਨਾਲ ਰੇਡ ਕੀਤੀ ਔਰ ਉਸ ਚ ਪੁਲਿਸ ਪ੍ਰਸ਼ਾਸਨ ਨੂੰ ਨਾਲ ਲੈ ਕੇ ਉਸ ਸੈਂਟਰ ਦੇ ਵਿੱਚੋਂ ਸੱਤ ਜਿਹੜੇ ਹੈਗੇ ਆ ਸਾਨੂੰ ਬਰੀਸ ਮਿਲੇ ਆ ਉਹਨਾਂ ਨੂੰ ਜੋ ਇਲਾਜ ਦੇ ਰਹੇ ਸੀ ਉਹ ਆਮ ਦਵਾਈਆਂ ਕੁਝ ਮਿਲਿਆ ਕੋਈ ਸਾਨੂੰ ਐਂਡੀਪੀਐਸ ਨਾਲ ਰਿਲੇਟਡ ਮੈਡੀਸਿਨਸ ਉਥੇ ਨਹੀਂ ਮਿਲਿਆ ਔਰ ਇਹ ਸਾਰੀ ਕਾਰਵਾਈ ਦੇ ਦੌਰਾਨ ਅਸੀਂ ਜੋ ਨਿਯਮਾ ਤਹਿਤ ਉਸ ਸੈਂਟਰ ਨੂੰ ਸੀਲ ਕਰਨ ਉਪਰੰਤ ਸਾਰੇ ਮਰੀਜ਼ਾਂ ਨੂੰ ਸਾਡੇ ਰੀਹੈਬ ਸੈਂਟਰ ਵਿੱਚ ਸ਼ਿਫਟ ਕਰਕੇ ਉਹਨਾਂ ਦਾ ਇਲਾਜ ਕੀਤਾ ਜਾਵੇਗਾ ਔਰ ਇਸ ਕੈਂਪੇਨ ਨੂੰ ਲਗਾਤਾਰ ਜਾਰੀ ਰੱਖਿਆ ਜਾਵੇਗਾ ਔਰ ਜਿੰਨੇ ਵੀ ਅਨਅਧਿਕਾਰ ਨਸ਼ਾ ਚੜਾਊ ਕੇਂਦਰ ਇਸ ਜिले ਚ ਚੱਲ ਰਿਹਾ ਹੈ ਉਸ ਨੂੰ ਸੰਪੂਰਨ ਰੂਪ ਵਿੱਚ ਠੱਲ ਪਾਉਣ ਲਈ ਸਾਰੇ ਉਪਰਾਲੇ ਕੀਤੇ ਜਾਣਗੇ ਇੱਥੇ ਮੈਂ ਲੋਕਾਂ ਦੀ ਜਾਣਕਾਰੀ ਲਈ ਦੱਸਣਾ ਚਾਹੁੰਦਾ ਆ ਕਿ ਅਸੀਂ ਜ਼ਿਲ੍ਹੇ ਦੇ ਵਿੱਚ ਸਾਡੇ ਕੋਲੇ ਕਾਫੀ ਮਾਤਰਾ ਦੇ ਵਿੱਚ ਇਸ ਸਮੇਂ ਬੈਡੂ ਕਲੱਬ ਦਾ ਤਾਂ ਨਸ਼ਾ ਛਡਵਾਉਣ ਲਈ ਆਪਣੇ ਜਿਹੜੇ ਮਰੀਜ਼ ਹੈ ਉਹਨਾਂ ਨੂੰ ਸਾਡੇ ਸੈਂਟਰਾਂ ਦੇ ਵਿੱਚ ਦਾਖਲ ਕਰਵਾਏ ਜਾਵੇ ਉੱਥੇ ਸਾਰਾ ਇਲਾਜ ਮੁਫਤ ਕੀਤਾ ਜਾਂਦਾ ਪੰਜਾਬ ਬੈਡ ਸਾਡੇ ਕੋਲ ਸਿਵਲ ਮੈਡੀਕਲ ਕਾਲਜ ਦੇ ਵਿੱਚ ਹੈ 10 ਦੇ ਕਰੀਬ ਬੈਡ ਸਿਵਲ ਹਸਪੀਟਲ ਚ ਹੈ 50 ਰੀਹੈਬ ਸੈਂਟਰ ਚ ਹੈ ਔਰ ਇਸ ਤੋਂ ਬਾਅਦ ਲੋੜ ਪੈਣ ਤੇ ਇਹਨਾਂ ਬੈਡਾਂ ਨੂੰ ਵਧਾਇਆ ਜਾ ਰਿਹਾ ਹੈ ਤਾਂ ਇਸ ਕਰਕੇ ਜੋ ਸਾਡੇ ਸਰਕਾਰ ਵੱਲੋਂ ਪ੍ਰਾਈਵੇਟ ਅਧਿਕਾਰ ਦੇ ਨਿਸ਼ਾ ਛਡਾਓ ਕੇਂਦਰ ਹੈ ਜਿਵੇਂ ਰਾਹਤ ਸੈਂਟਰ ਹੈਗਾ ਰੀਬੈਟਰ ਲਾਈਫ ਹੈ ਰੋਬਿੰਸ ਹੈ ਉਹਨਾਂ ਤੋਂ ਵੀ ਅਸੀਂ ਜਿਹੜੀ ਹੈਗੀਆਂ ਸੇਵਾਵਾਂ ਲੈ ਸਕਦੇ ਆਂ ਔਰ ਉਹਨਾਂ ਦੇ ਰੇਟ ਬੜੇ ਜੈਨੂਅਰ ਹੈ ਤਾਂ ਇਸ ਕਰਕੇ ਅਨੁਧਕਾਰਤ ਸੈਂਟਰਾਂ ਵਿੱਚ ਨਾਲ ਜਾ ਕੇ ਇਹਨਾਂ ਆਪਣੇ ਮਰੀਜ਼ਾਂ ਦਾ ਨਸ਼ਾ ਚੜਾ ਲਈ ਜਿੰਨਾ ਸਾਡੇ ਸਰਕਾਰੀ ਸੈਂਟਰ ਤੇ ਪ੍ਰਾਈਵੇਟ ਸੈਂਟਰ ਜੋ ਰੈਕੋਗਨਾਈਜ਼ ਹੈ ਜਿੱਥੇ ਸਾਇੰਟਿਫਿਕ ਵੇ ਨਾਲ ਇਲਾਜ ਕੀਤਾ ਜਾਂਦਾ ਉੱਥੇ ਵੱਤ ਤੋਂ ਮਰੀਜ਼ ਲੈ ਕੇ ਆਓ ਧੰਨਵਾਦ